ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਆਂ। ਤੇ ਅੱਜ ਤਾਜ਼ੇ ਤਾਜ਼ੇ ਰੇਟ ਤੁਹਾਨੂੰ ਵਿਖਾਉਣ ਲੱਗਿਆ। ਸੋਮਵਾਰ ਮੰਡੀ ਦੇ ਕੋਟਕਪੂਰਾ ਦੀ ਮੰਡੀ ਦੇ ਵਿੱਚ ਖੜੇ ਆ, ਤਾਜ਼ੇ ਤਾਜ਼ੇ ਰੇਟ ਵਿਖਾਉਂਦੇ ਆ। ਪਹਿਲਾਂ ਸਬਜ਼ੀਆਂ ਦੇ ਰੇਟ ਵਿਖਾਵਾਂਗੇ, ਮੁੜ ਕੇ ਦੋ ਤਿੰਨ ਵੀਡੀਓ ਪੈਣਗੀਆਂ ਬਾਈ ਆਪਣੇ ਚੈਨਲ ਤੇ। ਇਹਦੇ 'ਚ ਇਕੱਲੇ ਸਬਜ਼ੀ ਦੇ ਰੇਟ ਆਉਣਗੇ, ਆਲੂ, ਗੰਢੇ ਜਿਹੜੇ ਤੇ ਟਮਾਟਰ, ਲਸਣ, ਅਦਰਕ ਦੇ ਉਹਦੀ ਵੀਡੀਓ ਅੱਡ ਆਊਗੀ ਨਾ। ਵੀਰਾਂ ਦੀ ਫਰਮਾਇਸ਼ ਆਈ ਸੀ ਵੀ ਅੱਡ ਅੱਡ ਵੀਡੀਓ ਪਾਇਆ ਕਰੋ, ਤਾਂ ਫਲਾਂ ਫਰੂਟਾਂ ਦੀ ਵੀਡੀਓ ਅੱਡ ਆਊਗੀ ਬਾਈ। ਲੈ ਬਈ ਮਿੱਤਰੋ, ਪਹਿਲੇ ਨੰਬਰ ਤੇ ਚੌਲਾ ਪਿਆ ਬਾਈ ਇੱਧਰ। ਹੈਂ, ਚੌਲੇ ਦਾ ਰੇਟ ਕੀ ਆ ਬਾਈ ਆ ਚੱਲਿਆ? ਹੈਂ, 70 ਰੁਪਏ ਬਾਈ ਚੌਲਾ ਫਿਲਹਾਲ ਮੰਡੀ ਦੇ ਵਿੱਚ ਵਿਕੀ ਜਾਂਦਾ 70 ਰੁਪਏ। ਇਹ ਡਿਮਾਂਡ ਆ ਕਿ ਵਿਕ ਗਿਆ?
ਨਹੀਂ, ਵੇਚਣਾ ਹੈ।
70 ਰੁਪਏ। ਵੈਸੇ ਕੀ ਰੇਟ ਵਿਕੀ ਜਾਂਦਾ ਵੈਸੇ ਅੰਦਾਜ਼ਾ? 70 ਦੇ ਨੇੜੇ ਤੇੜੇ ਵਿਕੀ ਜਾਂਦਾ ਬਾਈਆਂ ਦਾ। ਤੇ ਇੱਧਰ ਬਾਈ ਖੱਖੜੀ ਦੀ ਗੱਲ ਕਰੀਏ, ਐਨ ਗੋਰੀਆਂ ਵਰਗੀ ਖੱਖੜੀ ਪਈ ਆ ਨਾ। ਕੀ ਰੇਟ ਆ ਬਾਈ ਅੰਗਰੇਜ਼ਾਂ ਵਰਗੀ ਖੱਖੜੀ ਦਾ? 10 ਕੁ ਰੁਪਏ ਨੇੜੇ ਤੇੜੇ ਬਾਈ ਜਿਹੜੀ ਖੱਖੜੀ ਆ। ਲਾ ਰੇਟ ਅੱਜ ਬਦਲੇ ਹੋਣਗੇ, ਦੋ ਤਿੰਨ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆ, ਬਾਹਲੇ ਦਿਨਾਂ ਬਾਅਦ ਅੱਜ ਤਾਂ ਵੀਡੀਓ ਬਣਾਉਣ ਲੱਗੇ। ਤੇ ਬਾਈ ਫਲੀ ਰੱਖੀ ਬੜਾ ਨਿੱਕੀ ਨਿੱਕੀ। ਹੋਰ ਭਰਾ ਕੀ ਵਾਲਾ ਕੀ ਰੇਟ ਆ ਬਾਈ ਫਲੀ ਇਹ?
60 ਤੋਂ ਲੈ ਕੇ 70 ਦੇ ਵਿਚਕਾਰ ਵਿਕੀ।
60 ਤੋਂ ਲੈ ਕੇ 70 ਰੁਪਏ ਦੇ ਵਿਚਕਾਰ ਜਿਹੜਾ ਬਾਈ ਗਵਾਰਾ ਹੋਲਸੇਲ ਦੇ ਰੇਟ ਆ, ਅੰਦਰਲੇ ਰੇਟ ਆ ਬਾਈ ਇਹ 60 ਤੋਂ ਲੈ ਕੇ 70 ਤੱਕ ਜਿਹੜਾ ਗਵਾਰਾ ਵਿਕੀ ਜਾਂਦਾ। ਤੇ ਆ ਬਾਈ ਤੋਰੀ ਦੀ ਗੱਲ ਕਰੀਏ, ਇਹ ਕੀ ਰੇਟ ਵਿਕੀ ਆ? ਹਾਂ, ਤੋਰੀ ਵੀ ਬਾਈ ਰੇਸ ਫੜ ਗਈ, 50 ਤੋਂ ਲੈ ਕੇ 60 ਰੁਪਏ ਕਿਲੋ ਜਿਹੜੀ ਵਿਕੀ। ਕੀ ਰੇਟ ਵਿਕਿਆ ਬਾਈ ਚਿੱਬੜ? 40 ਰੁਪਏ ਕਿਲੋ ਚਿੱਬੜ ਜਿਹੜੇ ਬਾਈ ਵਿਕੀ ਜਾਂਦੇ ਆ। ਵਧੀਆ ਸ਼ਾਨਦਾਰ ਕੁਆਲਿਟੀ, ਅੰਦਰਲੇ ਰੇਟ ਆ, ਇਹ ਹੋਲਸੇਲ ਦੇ ਰੇਟ ਆ ਨਾ, ਇਕੱਠਾ ਲੈਣਾ ਪੈਣਾ ਮਾਲ ਵੀਰ। ਜਿਹੜਾ ਬਾਹਰੋਂ ਚਿੱਬੜ ਮਿਲਣਾ ਤੁਹਾਨੂੰ ਘੱਟੋ ਘੱਟ ਵੀ 60 ਹੋਵੇ, 55 ਹੋਵੇ, ਅਗਲੇ ਨੇ ਮਿਹਨਤ ਕਰਨੀ ਆ। ਇੱਥੇ ਫਿਲਹਾਲ ਰੇਟ ਜਿਹੜਾ ਹੋਲਸੇਲ ਦਾ ਰੇਟ ਆ 40 ਰੁਪਏ ਕਿਲੋ ਆ। ਮੁਰਗੀ ਦੇ ਦੇਸੀ ਆਂਡਿਆਂ ਵਰਗੇ ਚਿੱਬੜ ਆ ਤੇ ਕਮਾਲ ਹੀ ਆ ਹਨਾ। ਤੇ ਹੋਰ ਇੱਧਰ ਭਿੰਡੀ ਦੀ ਗੱਲ ਕਰੀਏ ਬਾਈ, ਭਿੰਡੀ ਆ ਗਈ ਇੱਧਰ। ਭਿੰਡੀ ਦਾ ਰੇਟ ਅੱਜ ਕਿੰਨਾ ਚੱਲਿਆ ਬਾਈ? ਰੇਟ ਘਟ ਗਿਆ ਕਿ ਕੁਆਲਿਟੀ ਵਿੱਚ? ਰੇਟ ਬਾਈ ਭਿੰਡੀ ਦਾ ਘਟ ਗਿਆ, 20 ਕੁ ਰੁਪਈਏ ਨੇੜੇ ਤੇ ਜਿਹੜਾ ਭਿੰਡੀ ਦਾ ਰੇਟ ਚੱਲੀ ਜਾਂਦਾ ਬਾਈ। ਸ਼ਾਨਦਾਰ ਕੁਆਲਿਟੀ ਆ। ਵੈਸੇ ਬਾਈਆਂ ਕੋਲ ਹੋਰ ਵੀ ਵੈਰਾਈਟੀਆਂ ਪਈਆਂ ਇੱਧਰ। ਕੱਦੂ ਇੱਧਰ 30 ਕੁ ਰੁਪਈਏ ਨੇੜੇ ਤੇ ਰੁਪਈਏ ਬਾਈ। ਕੁਆਲਿਟੀ ਵੇਖ ਲਓ, ਸ਼ਾਨਦਾਰ ਆ ਇਹ ਵੀ ਕੁਆਲਿਟੀ। ਉਹ ਵੇਖੋ, ਚਿੱਬੜ ਵੀ 30 ਰੁਪਈਏ ਬਾਈ, ਕੱਦੂ ਵੀ ਹੁੰਦਾ 30-30 ਰੁਪਈਏ ਬਾਈ ਇੱਧਰ। ਤੇ ਜਿਹੜੀਆਂ ਜਾਮਣਾਂ ਬਾਈ ਕੋਲੇ ਬਹੁਤ ਵਧੀਆ ਯਾਰ, ਐ ਕਾਲਾ ਸੋਨਾ ਹੀ ਪਿਆ। ਇਹ ਕੀ ਰੇਟ ਆ ਬਾਈ?
ਜਾਮਣ 80 ਵਿਕੀ ਹੈ।
ਜਾਮਣ ਬਾਈ ਵਿਕੀ ਜਾਂਦੀ ਹੈ ਫਿਲਹਾਲ 80 ਰੁਪਈਏ ਕਿਲੋ ਜਿਹੜੀ ਜਾਮਣ, 80-90 ਰੁਪਈਏ ਕਿਲੋ ਸਿਰਾ ਰੇਟ ਜਾਣੀ ਦੱਸੀ ਜਾਂਦੇ ਆ ਬਾਈ, ਹੋਲਸੇਲ ਦਾ ਸਿਰਾ ਰੇਟ ਦੱਸਿਆ। ਹੋਰ ਠੀਕ ਆ? ਕਾਇਮ ਆ ਸਿਹਤਾਂ? ਰੇਟ ਥੋੜੇ ਥੋੜੇ ਘਟੇ ਆ ਬਾਈ ਕੱਦੂ ਦੇ, ਕਾਫੀ ਫਰਕ ਪੈ ਗਿਆ। ਪਹਿਲਾਂ 60, 65, 70 ਵੀ ਚੱਲਦੇ ਰਹੇ ਆ। ਫਿਲਹਾਲ ਬਾਈ 30 ਰੁਪਈਏ ਵੇਚੀ ਜਾਂਦਾ, ਨਾਰਮਲ ਰੇਟ 40 ਦੇ ਆਸ-ਪਾਸ ਹੋ ਸਕਦਾ ਹੁਣ ਬਾਈ। ਤੇ ਆ ਬਾਈ ਤੋਰੀ ਕੀ ਰੇਟ ਵਿਕੀ ਭਰਾ ਅੱਜ?
ਤੋਰੀ ਵਿਕੀ ਆ 55 ਨੈਟ।
ਤੋਰੀ ਬਾਈ 55 ਰੁਪਈਏ ਨੈਟ ਵਿਕੀ ਆ ਇੱਧਰ ਬਾਈ ਜਿਹੜੀ 55 ਰੁਪਈਏ ਬਾਈ ਇੱਧਰ। ਤੇ ਕੱਦੂ ਦਾ ਰੇਟ ਫਿਲਹਾਲ ਘਟ ਗਿਆ ਬਾਈ ਹਨਾ। ਚੱਲ ਵਧੀਆ ਹੋ ਗਿਆ। ਤੇ ਆ ਵੀ ਕੱਦੂ ਦੀ ਕੁਆਲਿਟੀ ਸ਼ਾਨਦਾਰ ਆ ਬਾਈ। ਤੇ ਇਹ ਜਾਣੀ ਚੱਲਿਆ ਇੱਥੇ 30-40 ਰੁਪਈਏ ਨੇੜੇ ਤੇ। ਵਧੀਆ ਕੁਆਲਿਟੀ ਸ਼ਾਨਦਾਰ। ਇਹ ਬਾਈ ਫਿਲਹਾਲ ਮੰਡੀ ਦੇ ਅੰਦਰ 30-40 ਰੁਪਈਏ ਹੁਣ ਹੋ ਗਿਆ, ਰੇਟ ਕਾਫੀ ਘਟ ਗਿਆ ਕੱਦੂ ਦਾ। ਬਾਕੀ ਹੋਰ ਵੈਰਾਈਟੀਆਂ ਵੇਖਦੇ ਇੱਧਰ। ਆਹ ਕੀ ਰੇਟ ਲੱਗੇ ਬਾਈ ਚੂਚੂ?
ਤੋਂ ਲੈ ਕੇ 30 ਤਾਈਂ ਵਿਕਦਾ ਜੀ।
ਚੂਚੂ ਬਾਈ 25 ਤੋਂ ਲੈ ਕੇ 30 ਰੁਪਏ ਤੱਕ ਵਿਕਿਆ। ਕੁਆਲਿਟੀ ਵੇਖ ਲਈ ਇੱਧਰ। ਤੇ ਸਿਰਾ ਬਾਈ ਕਿੰਨਾ ਗਿਆ? 30 ਰੁਪਏ? ਸਿਰਾ 30 ਰੁਪਏ ਗਿਆ ਬਾਈ। ਨੈਟ ਰੇਟ ਜਾਣੀ 30 ਰੁਪਏ ਨੇੜੇ ਤੇੜੇ ਜਿਹੜਾ ਚੱਲੀ ਜਾਂਦਾ ਚੂਚੂ। ਵੈਂਗਣੀ ਨਹੀਂ ਆਈ?
ਹਾਂ, ਵੈਂਗਣੀ ਹੈਗੀ 50 ਰੁਪਏ।
ਵੈਂਗਣੀ 50, ਰੇਟ ਵੱਧ ਗਿਆ। ਹਾਂ, ਪਹਿਲਾਂ 40 ਕਿਤੇ ਨੇੜੇ ਤੇੜੇ ਮੈਨੂੰ ਲੱਗਦਾ ਵੀ ਚੱਲੀ ਜਾਂਦਾ ਜੀ। 50 ਕੁ ਰੁਪਏ ਨੇੜੇ ਤੇੜੇ ਬਾਈ ਜਿਹੜੀ ਵੈਂਗਣੀ ਆ ਚੱਲੀ ਜਾਂਦੀ ਆ। ਚੂਚੂ ਉੱਤੇ ਹੀ ਖੜੇ ਆ ਬਾਈ, ਚੂਚੂ 25 ਕੁ ਰੁਪਏ ਨੇੜੇ ਤੇੜੇ ਖੜੇ ਆ। ਹਾਂ, ਮਿਰਚ ਕਿੰਨੀ ਚੱਲੀ ਬਾਈ?
ਮਿਰਚ ਹੈਗੀ ਆ 20 ਰੁਪਏ।
ਮਿਰਚ 20 ਰੁਪਏ ਕਿਲੋ। ਆਹ ਕੁਆਲਿਟੀ ਵੇਖ ਲਈ ਜੀ, ਸਿਰੇ ਦੀ ਮਿਰਚ ਵਧੀਆ 20 ਰੁਪਏ ਰਹਿ ਗਈ, 20 ਰੁਪਏ ਰਹਿ ਗਈ ਬਾਈ ਹਰੀ ਮਿਰਚ।
ਆਇਓ ਮਿਰਚ ਮਿਰਚ ਚੂਚੂ ਕੱਦੂ।
ਠੀਕ ਆ। ਹੋਰ ਕੀ ਹਾਲ ਆ ਭਰਾ? ਠੀਕ ਆ। ਕੀ ਕੁਛ ਆਪਣੇ ਕੋਲੇ ਬਾਈ?
ਵਧੀਆ ਵੀਰੇ। ਮਿਰਚਾ ਮੋਟਾ ਵਾਲਾ ਕੱਦੂ ਆ ਖੀਰਾ।
ਕੱਦੂ ਘਟ ਗਿਆ ਜੇ, ਕੱਦੂ ਦਾ ਰੇਟ ਅੱਜ?
ਕੱਦੂ 25 ਰਹਿ ਗਿਆ, 30 ਤੋਂ 25।
ਕੱਦੂ 25, 25 30 ਰੁਪਏ ਰਹਿ ਗਿਆ ਬਾਈ ਜਿਹੜਾ ਕੱਦੂ ਆ। ਚਲੋ ਜਿਹੜੇ ਕੱਦੂਆਂ ਦੇ ਸ਼ੌਕੀਨ ਆ ਹੁਣ ਖਾ ਸਕਦੇ ਆ ਮੇਰਾ ਵੀ।
ਮਿਰਚਾ 15 ਰੁਪਏ ਆ ਬਈ।
25 30 ਰੁਪਏ ਦੇ ਕੱਦੂ ਹੈਗਾ। ਮਿਰਚ 15 ਤੋਂ ਲੈ ਕੇ 20 ਰੁਪਏ, ਬਰੀਕ 20 ਵਿਕੀ ਆ, ਆਹ ਮੋਟੀ 15 ਰੁਪਏ ਵਿਕੀ ਆ ਬਾਈ।
ਮਿਰਚਾ 15 ਰੁਪਏ ਵਿਕੀ ਆ। ਦੂਜੀ ਬਰੀਕ 20 ਵਿਕੀ ਆ, ਬਰੀਕ 20, ਮੋਟੀ 15।
ਤੇ ਚਿੱਬੜਾਂ ਦੀ ਗੱਲ ਕਰੀਏ ਬਾਈ, ਚਿੱਬੜ ਤਾਂ ਕੁਆਲਿਟੀ ਤੁਹਾਨੂੰ ਵਿਖਾ ਦੀ, ਸੇਮ ਹੀ ਕੁਆਲਿਟੀ ਪਈ ਆ, ਦੇਸੀ ਅੰਡੇ ਵਰਗੀ ਕੁਆਲਿਟੀ ਪਈ ਆ।
ਚਿੱਬੜ ਵਿਕਿਆ 30 ਰੁਪਏ।
30 ਰੁਪਏ ਨੇੜੇ ਤੇੜੇ ਜਿਹੜੀ ਬਾਈ ਚਿੱਬੜ ਵਿਕਿਆ ਹਨਾ। ਹੋਰ ਫਿਲਹਾਲ ਬਾਈ ਕੋਲੇ ਸਾਰੀਆਂ ਵੈਰਾਈਟੀਆਂ ਹੋਊਗੀਆਂ।
ਹਾਂ, ਚਿੱਬੜ 30 ਰੁਪਏ ਵਿਕਿਆ। ਤੋਰੀ ਵਿਕੀ ਆ 40 ਰੁਪਏ।
ਤੋਰੀ ਵੀ 40 ਰੁਪਏ। ਕੱਲਾ ਕੱਦੂ ਦਾ ਰੇਟ ਘਟਿਆ ਤੇ ਹੋਰ ਕਾਹਦਾ ਘਟਿਆ ਮੇਨ?
ਤੋਰੀ 40 ਰੁਪਏ। ਕੱਦੂ, ਹਾਂ, ਕੱਦੂ ਮਿਰਚਾਂ ਤੇ ਬੈਂਗਣਾ ਘਟਿਆ।
ਮਿਰਚਾਂ ਦਾ। ਮਿਰਚ ਚੂਚੂ ਸਾਰਾ।
ਖੀਰਾ ਵਿਕਿਆ ਅੱਜ 15 ਰੁਪਏ, ਟੌਪ ਦਾ ਖੀਰਾ, ਦੇਸੀ ਦਾ ਟੌਪ ਦਾ 15 ਰੁਪਏ ਕਿਲੋ।
ਖੀਰਾ ਵਿਕਿਆ 15 ਰੁਪਏ ਕਿਲੋ। ਠੀਕ ਆ, ਟੌਪ ਦਾ ਖੀਰਾ 15 ਰੁਪਏ। ਚੌਲੇ ਕਿੰਨੇ ਵਿਕੇ ਅੱਜ ਸਰੇ?
ਚੋਲਾ ਅੱਜ ਵਿਕਿਆ 60 ਰੁਪਏ, 65 ਰੁਪਏ। ਉਹ 70 80, ਉਹ 70 80 ਰੁਪਏ।
ਉਹ ਉੱਥੇ ਹੀ ਖੜਾ ਨਾ। 60 65 70 ਤੱਕ ਜਿਹੜਾ ਚੌਲਾ ਵਿਕੀ ਜਾਂਦਾ।
ਹਾਂਜੀ ਹਾਂਜੀ, ਠੀਕ ਆ।
ਠੀਕ ਆ ਬਾਈ ਜੀ, ਓਕੇ ਭਰਾ। ਅੱਲਾਂ ਕੀ ਵਿਕੀਆਂ ਹਾਲ? ਅੱਲਾਂ ਇਹ 40 ਜੀ। ਅੱਲਾਂ ਬਾਈ 40 ਰੁਪਏ। ਕੁਆਲਿਟੀ ਵਿਖਾ ਦੀ ਮੜੀ ਨੇੜ। 40 ਰੁਪਏ ਕਿਲੋ ਜਿਹੜੀਆਂ ਬਾਈ ਅੱਲਾ ਵਿਕੀਆਂ ਗਾ। ਤੇ 45 ਰੁਪਏ ਜਿਹੜੀ ਅਰਬੀ ਬਾਈ ਚੱਲੀ ਜਾਂਦੀ, ਉਹੀ ਚੱਲੀ ਜਾਂਦੀ 40 42।
42 45 ਆ।
ਹਾਂ, 42 ਤੋਂ 40 ਰੁਪਏ ਜਿਹੜੀ ਬਾਈ।
42 ਤੋਂ 45 ਰੁਪਏ, 20 ਰੁਪਏ ਪੇਠਾ, 25 ਰੁਪਏ ਪੇਠਾ।
ਹਾਂ ਲੈ ਇੱਧਰ 40 ਤੋਂ ਲੈ ਕੇ 45 ਰੁਪਏ ਕੁਆਲਿਟੀ ਜੋ ਜੀ ਹੈਗੀ ਆ ਬਾਈ, ਉਨੀ ਰੇਟ ਚੱਲੀ ਜਾਂਦਾ ਹੈਗਾ। 18 ਰੁਪਏ ਕਿਲੋ ਜਿਹੜਾ ਕੁਆਲਿਟੀ ਐਤਕੀ ਛੋਟੇ ਛੋਟੇ ਵਿੱਚ ਪੇਠੇ ਆਏ ਹਨ, ਆਏ ਨੇ ਬੜਾ ਵੱਡਾ ਪੇਠਾ 18 ਕੁ ਰੁਪਏ ਨੇੜੇ ਤੇੜਾ ਜਿਹੜਾ ਬਾਈ ਪੇਠਾ ਚੱਲੀ ਜਾਂਦਾ ਭਰਾ। ਮਿਰਚ ਘਟ ਗਈ ਹੈ ਨਾ ਬਾਈ, ਮਿਰਚ ਦਾ ਰੇਟ ਘਟ ਗਿਆ 15 ਕੁ ਰੁਪਏ ਨੇੜੇ ਤੇੜਾ। ਤੇ ਬਾਕੀ ਝਾੜ ਕਰੇਲੇ ਦੀ ਵਾਰੀ ਆਈ ਹੈ, ਝਾੜ ਕਰੇਲੇ ਪੁੱਛੀਏ ਬਾਈਆਂ ਤੋਂ ਵੀ ਕੀ ਰੇਟ। ਝਾੜ ਕਰੇਲੇ ਬਹੁਤ ਘੱਟ ਆਉਂਦੇ। ਕੀ ਹਾਲ ਆ ਬਾਈ? ਝਾੜ ਕਰੇਲੇ ਬਹੁਤ ਘੱਟ ਆਉਂਦੇ ਆ ਬਾਈ ਮੰਡੀ 'ਚ। ਕੀ ਰੇਟ ਆ ਬਾਈ ਇਹ?
60 ਰੁਪਏ ਵੇਚ ਦਿੰਦੇ ਆ।
ਝਾੜ ਕਰੇਲੇ ਬਾਈ 60 ਕੁ ਰੁਪਈਏ। ਇਹ ਨਾਲ ਹੋਵੇ ਮੂੰਗੀ ਦੀ ਦਾਲ, ਇੱਕ ਪਾਸੇ ਥੋੜੀ ਇਹ ਧਰੀ ਹੁਣ, ਇੱਕ ਬੁਰਕੀ ਨਾਲ ਇਹਦੀ ਨਾਲ ਮੂੰਗੀ ਦੀ ਦਾਲ, ਕਿਆ ਬਾਤ ਹੀ ਬਣ ਜਾਂਦੀ ਆ। 60 ਰੁਪਈਏ ਕਿਲੋ ਬਈ ਜਿਹੜੇ ਝਾੜ ਕਰੇਲੇ ਤੇ ਵਿਕੀ ਜਾਂਦੇ ਆ। ਲਿਫਾਫਾ ਲੈਣਾ ਪੈਣਾ ਇਕੱਠਾ ਤੁਹਾਨੂੰ। ਇਹ ਕਿੰਨੇ ਕਿਲੋ ਦਾ ਬਾਈ?
5 ਕਿਲੋ ਜੀ।
5 ਕਿਲੋ ਦਾ ਲਿਫਾਫਾ ਇਕੱਠਾ ਲੈਣਾ ਪੈਣਾ ਬਾਈ। ਠੀਕ ਆ ਭਰਾ, ਓਕੇ। 60 ਰੁਪਈਏ ਕਿਲੋ ਜਿਹੜੇ ਝਾੜ ਕਰੇਲੇ ਆ ਬਾਈ। ਆਹ ਕੀ ਰੇਟ ਲਾ ਦਿਆਂ ਬਾਈ? Rate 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 ਆ 5 ਰੁਪਈਏ, ਆ 5 ਰੁਪਈਏ ਆ ਗਈ। ਤੇ ਆ ਪਾਲਕ ਦੀ 5 5 ਜੀ, 5-5 ਰੁਪਈਏ ਸਾਰੀਆਂ ਗੁੱਟੀਆਂ ਬਈ ਵਿਕੀ ਜਾਂਦੀਆਂ। ਹੋਲਸੇਲ ਦੇ ਰੇਟ ਆ ਇਹ, 5-5 ਰੁਪਈਏ ਦੀ ਗੁੱਟੀ ਇੱਕ ਚੱਲੀ ਜਾਂਦੀ ਆ ਭਰਾ। ਕੀ ਵਾਲਾ ਬਾਈ ਖੀਰਾ ਕਿੰਨਾ ਕਰਤਾ ਬਾਈ ਅੱਜ? ਖੀਰਾ
ਖੀਰਾ 15 ਰੁਪਏ ਯਾਰ।
ਖੀਰਾ 15 ਰੁਪਈਏ ਕਿਲੋ ਬਾਈ ਜਿਹੜਾ ਫਿਲਹਾਲ ਬਾਈ ਡਿਮਾਂਡ ਵਿਕਿਆ ਕਿੰਨਾ, ਨੈਟ ਰੇਟ ਕਿੰਨਾ ਵਿਕਿਆ? 15 ਵਿਕਿਆ, 20-22 ਰੁਪਈਏ ਜਿਹੜਾ ਸਿਰੇ ਦੀ ਕੁਆਲਿਟੀ ਵਿਕਿਆ ਬਾਈ। ਫਿਲਹਾਲ ਆ ਬਾਈ ਡਿਮਾਂਡ ਕਰੀ ਜਾਂਦਾ 15 ਰੁਪਈਏ ਨੇੜੇ ਤੇੜੇ। ਜੋ ਜੀ ਕੁਆਲਿਟੀ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ।
ਹਾਂ, ਇੱਥੇ ਗੱਲ ਹੁੰਦੀ।
ਹਾਂ, ਤੇ ਜਿਹੜਾ ਚੈਨਾ ਖੀਰਾ ਉਹ ਵਿਕੀ ਜਾਂਦਾ ਬਾਈ 60-65 ਰੁਪਈਏ।
65 ਰੁਪਏ ਕਿੱਥੇ 15 ਰੁਪਏ।
ਹਾਂ, ਫਰਕ ਤਾਂ ਪੈਣਾ ਹੀ ਆ, ਫਰਕ ਤਾਂ ਚੀਜ਼ ਦਾ ਪੈਣਾ ਹੀ ਆ ਕਿ ਨਹੀਂ?
ਹਾਂ।
ਆ ਕਾਲਾ ਭੁਰਥਾ ਪਿਆ ਇੱਧਰ, ਇਹ ਕੀ ਰੇਟ ਵਿਕਿਆ ਬਾਈ ਕਾਲਾ ਭੁਰਥਾ?
10 ਕਿਲੋ।
ਹਾਂ ਬਾਈ, ਆ ਕੀ ਰੇਟ ਵਿਕਿਆ?
ये भाई बढ़िया वाले बिके 45 रुपया किलो।
ਠੀਕ ਹੈ, ਕਾਲਾ ਭਰਤਾ।
काला भरता आएगा। ये 10 रुपया किलो, पैसे 45 रुपया बिके भरता तो।
ਹਾਂ, ਸਿਰਾ ਕੁਆਲਿਟੀ 45 ਰੁਪਈਏ, ਇਹ 10 ਵਾਲੀ ਪਈ ਆ ਬਾਈ। ਮੰਡੀ ਦੇ ਵਿੱਚ ਜਿਹੜਾ ਸਿਰਾ ਕੁਆਲਿਟੀ 40-45 ਰੁਪਈਏ ਨੇੜੇ ਤੇੜੇ ਬਾਈ ਵਿਕੀ ਜਾਂਦਾ। ਹੋਰ ਜੀ ਕੀ ਹਾਲ ਆ ਜੀ? ਅੱਜ ਕੱਦੂ ਘਟ ਗਿਆ ਕੁਛ ਹੀ? ਕੀ ਰੇਟ ਕਰਤਾ ਵਾਲਾ ਲਵਾ ਜਿਹਾ ਕੱਦੂ ਜੀ? 30 ਰੁਪਈਏ, 30 ਰੁਪਈਏ ਤੇ ਆ ਗਿਆ ਬਾਈ ਕੱਦੂ ਫਿਲਹਾਲ। ਜਿਹੜੀ ਆਹ ਵੈਰਾਈਟੀ ਪਈ ਹੈ ਇਧਰ ਸ਼ਾਨਦਾਰ, ਦੇਖੋ ਤੁਸੀਂ ਇਧਰ ਨੇੜੇ ਕੁਆਲਿਟੀ ਵਿਖਾ ਦੀ। 60-60 65-65 ਰੁਪਈਏ ਤੋਂ ਮੁੜਿਆ ਬਾਈ ਇਸ ਟਾਈਮ ਫਿਲਹਾਲ 30 ਰੁਪਈਏ। ਤੇ ਆਹ ਕਰੇਲੇ ਜੀ? ਹਾਂਜੀ, ਇਹ ਵੀ 30, ਕਰੇਲਾ ਵੀ 30 ਰੁਪਈਏ ਬਾਈ। ਕੁਆਲਿਟੀ ਇਹ ਵੀ ਸ਼ਾਨਦਾਰ ਆ, ਵਧੀਆ ਕੁਆਲਿਟੀ ਆ, ਐ ਨਹੀਂ ਕੋਈ ਪੱਕੜ। ਹਾਂ, ਸਿਰੇ ਦੀ ਕੁਆਲਿਟੀ ਆਹੀ ਵਿਕੀ ਹੋਣੀ ਸਿਰਾ। ਤੇ ਬਾਕੀ ਸਾਰੀਆਂ ਦੇ ਥੋੜੇ ਥੋੜੇ ਰੇਟ ਘਟੇ ਆ, ਮਿਰਚਾਂ ਦੇ ਰੇਟ ਘਟ ਗਏ ਬਾਈ, ਕੱਦੂਆਂ ਦੇ ਰੇਟ ਘਟ ਗਏ ਹੋਰ ਦੋ ਚਾਰ ਹਨਾ। ਤੇ ਜਿਹੜੇ ਵੀਰ ਭਰਾ ਕੱਦੂਆਂ ਦੇ ਸ਼ੌਕੀਨ ਆ, ਖਾਓ ਹੁਣ ਰੱਜ ਰੱਜ ਕੇ, ਨੱਪੋ ਰੇਸ।
ਧਾਲੀਵਾਲ ਫਰੂਟ ਕੰਪਨੀ ਤੇ ਆਓ।
ਧਾਲੀਵਾਲ ਫਰੂਟ ਕੰਪਨੀ ਤੇ ਖੜੇ ਆ ਬਾਈ, ਰੇਟ ਅੱਜ ਦੇ ਤਾਜ਼ੇ ਤਾਜ਼ੇ ਵਿਖਾਈ ਜਾਂਦੇ। ਲਾਈਕ ਵੀਡੀਓ ਜਰੂਰ ਕਰ ਦਿਆ ਕਰੋ। ਹੋਰ ਭਰਾ ਠੀਕ ਆ? ਕਹਿ ਸੇ ਤਾਂ ਠੀਕ ਹੈ ਜੀ, ਠੀਕ ਹੈ ਬਾਈ ਜੀ। ਆ ਜਾਓ ਅੱਗੇ। ਆਹ ਫਲੀ ਆ ਬਾਈ, ਇਹ 60 ਰੁਪਏ। ਇਹ ਤੁਹਾਨੂੰ ਦੱਸ ਦਿਆਂ ਹਾਈਬ੍ਰਿਡ ਆ ਜਾਂਦੀ ਹੈ ਕਿ ਮੀਡੀਅਮ ਆ ਗਈ, ਉਹਨਾਂ ਦੋਵਾਂ ਦੀ ਮਿਕਸ ਅਪ ਆ ਗਈ? ਹਾਈਬ੍ਰਿਡ ਹੀ ਹੈ ਨਾ। ਜਿਹੜੀ ਮੀਡੀਅਮ ਜੀ ਹੁੰਦੀ ਉਹਦਾ ਕੀ ਰੇਟ ਆ?
ਅਜੇ ਮਿਕਸ ਜਿਹਾ ਹੀ ਆ ਕੰਮ ਸਾਰਿਆਂ ਦਾ।
60 ਸੁੱਠ ਚੱਲੀ ਜਾਂਦਾ ਦੇਸੀ ਦਾ ਵੀ।
ਮਿਕਸ ਜਿਹਾ ਹੀ ਕੰਮ।
60-65 ਰੁਪਏ ਜਿਹੜਾ ਨਾਰਮਲ ਰੇਟ ਚੱਲੀ ਜਾਂਦਾ। ਜਿਹੜਾ ਬਾਈਆਂ ਕੋਲੇ ਆਹੀ ਵੈਰਾਈਟੀ ਪਈ ਸੀ। ਇਧਰ ਚੌਲੇ ਪਏ ਆ, ਚੌਲੇ ਦਾ ਰੇਟ ਮੈਨੂੰ ਲੱਗਦਾ 60 65 70 ਇੱਥੇ ਹੀ ਚੱਲੀ ਜਾਂਦਾ। ਮਿਰਚ ਅੱਜ 20 ਰੁਪਏ ਰਹਿ ਗਈ ਹੈ ਬਾਈ। ਸਾਰੀਆਂ ਆਲ ਓਵਰ ਵੈਰਾਈਟੀਆਂ ਮੇਰੇ ਹਿਸਾਬ ਨਾਲ ਘਟ ਗਈਆਂ। ਚੌਲਾ ਮਹਿੰਗਾ ਚੱਲੀ ਜਾਂਦਾ ਕੱਲਾ, ਕੱਦੂ ਕੁੱਦੂ ਜਿਹੜੇ ਸਾਰੇ ਰੇਟ ਘਟ ਗਏ ਆ।
ਘਟ ਗਿਆ, ਕਈ ਸਬਜ਼ੀ ਫਰਕ ਆ ਗਿਆ।
ਹਾਂ, ਫਰਕ ਪੈ ਗਿਆ ਸਬਜ਼ੀ ਥੋੜੀ ਥੋੜੀ 20 ਰੁਪਏ ਨੇੜੇ ਤੇੜੇ ਬਾਈ ਜਿਹੜਾ ਫਰਕ ਆਇਆ ਸਬਜ਼ੀ ਦੇ ਵਿੱਚ।
ਫਰਕ ਆ ਗਿਆ।
ਬਾਕੀ ਹੋਰ ਵੈਰਾਈਟੀਆਂ ਵੇਹਣੇ ਆ। ਇਹ ਗਾਜਰਾਂ ਕੀ ਰੇਟ ਵਿਕੀਆਂ?
ਫਰੂਟ ਹੀ ਆਇਆ 25 ਰੁਪਏ।
ਇਹ ਬਈ 25 ਰੁਪਏ ਕਿਲੋ ਜਿਹੜੀ ਹਿਮਾਚਲ ਦੀ ਗਾਜਰ ਐਨ ਸ਼ਾਨਦਾਰ ਵਧੀਆ ਕੁਆਲਿਟੀ 25 ਰੁਪਏ ਕਿਲੋ ਬਿਨਾਂ ਰੇਹ ਸਪਰੇ ਵਾਲੀ। ਤੇ ਛੱਲੀ ਰਹਿ ਗਈ ਸੀ ਕੱਲੀ, ਤੇ ਪੁੱਛੀਏ ਬਾਊ ਦਾ। ਬਾਈ ਛੱਲੀ ਕਿੰਨੀ ਵਿਕੀ ਅੱਜ?
20 ਰੁਪਏ ਕਿਲੋ ਵੀਰੇ।
ਕੀ ਹਾਲ ਹੈ ਜੀ? ਆਹ ਚਨਾ ਖੀਰਾ ਲਵਾ ਲਵਾ, ਇਹ ਕੀ ਰੇਟ ਵਿਕਿਆ ਬਾਈ?
30 ਰੁਪਏ ਕਿਲੋ।
30 ਰੁਪਏ ਕਿਲੋ। ਵੈਸੇ ਸਿਰੇ ਦਾ ਚਨਾ ਖੀਰਾ ਕੀ ਰੇਟ ਚੱਲਿਆ ਪਤਾ?
45-50 ਰੁਪਏ ਚੱਲਿਆ। ਇਹ ਥੋੜੀ ਇਹ ਛਾਂਟ ਆ ਗਈ ਆ ਬਾਈ, ਤੁਹਾਨੂੰ ਦੱਸ ਦਈਏ 45-50 ਰੁਪਏ ਜਿਹੜਾ ਖੀਰੇ ਦੀ ਕੁਆਲਿਟੀ ਵੈਸੇ ਚੱਲੀ ਜਾਂਦੀ ਹੋਣੀ ਆ। ਤੇ ਕੀ ਵਾਲਾ ਭਰਾ ਰੈਂਕੂ, ਗੋਭੀ ਕੀ ਰੇਟ ਲੱਗੀ ਆ?
ਗੋਭੀ ਬਈ ਆਹੀ 50, 55।
ਸਿਰੇ ਦੀ ਕੁਆਲਿਟੀ ਕਿੰਨੀ ਗਈ ਆ, ਮੁੱਕ ਦੀ ਗੱਲ?
70 ਤੋਂ ਸਟਾਰਟ ਹੋ ਗਈ, 70, 60, 55, 50।
ਅੱਛਾ, 70 ਰੁਪਏ ਤੋਂ ਸਟਾਰਟ ਆ ਬਾਈ। ਵੈਸੇ ਆਮ ਰੇਟ ਤੁਸੀਂ ਆਣਾ ਨਾ ਘੱਟ ਤੋਂ ਸਟਾਰਟ ਹੁੰਦੇ, ਜਿਹੜੇ ਸਬਜ਼ੀ ਦੇ ਰੇਟ ਹੁੰਦੇ ਆ ਤਾਂ ਉਹ ਸਟਾਰਟ ਹੁੰਦੇ ਆ, ਫਿਰ ਥੱਲੋਂ ਤੱਕ ਰੇਟ ਜਾਂਦੇ ਹੁੰਦੇ ਆ। 70 ਤੋਂ ਸਟਾਰਟ ਹੋ ਕੇ 55, 50 ਤੱਕ ਜਿਹੜੀ ਕੁਆਲਿਟੀ ਪਈ ਹੈ ਬਾਈ ਕੋਲੇ। ਗੋਭੀ ਦੀ ਕੁਆਲਿਟੀ ਸ਼ਾਨਦਾਰ ਆ, ਰੇਟ ਇਹ ਚੱਲੀ ਜਾਂਦੇ ਆ ਫਿਲਹਾਲ ਗੋਭੀ ਤੇ ਮਟਰ ਬਾਈ, ਮਟਰ 70 ਰੁਪਏ ਕਿਲੋ ਆ। ਜਿਹੜਾ ਲਵਾ ਜਿਹਾ ਮਟਰ ਵਧੀਆ 100, 110 ਵੈਸੇ ਬਾਈ ਮਟਰ ਚੱਲੀ ਜਾਂਦਾ। ਇਹ ਹੈਗਾ 70 ਰੁਪਏ ਵਾਲਾ ਮਟਰ।
ਗੋਭੀ ਵਿਕੀ 45 ਰੁਪਏ, 50 ਰੁਪਏ, 55 ਰੁਪਏ, 60 ਰੁਪਏ, ਜੇ ਗੋਭੀ ਹੋ ਜਾ ਪਾ 40 ਤੋਂ ਲੈ ਕੇ 60 ਰੁਪਏ ਤੱਕ।
ਗੋਭੀ 45 ਰੁਪਏ ਵਿਕੀ ਹੈ। ਠੀਕ ਆ, 60 ਰੁਪਏ ਤੱਕ ਸਿਰੇ ਦੀ ਗੋਭੀ ਆ। ਨਿੰਬੂ ਬਾਈ?
ਨਿੰਬੂ 80, 75, 80।
ਨਿੰਬੂ 80, 75 ਰੁਪਏ ਜਿਹੜਾ ਕੁਆਲਿਟੀ ਸ਼ਾਨਦਾਰ ਚੱਲੀ ਜਾਂਦਾ। ਇਹ ਮੋਟਾ ਨਿੰਬੂ ਆ ਗਿਆ ਥੋੜਾ ਜਿਹਾ ਵਿੱਚ।
ਬਾਊ ਜੀ 40 ਰੁਪਏ ਵੇਚਿਆ। ਕਿੰਨੇ ਡੱਬ, ਕਿੰਨੇ ਕੱਟੇ ਲੈਣੇ ਆ?
ਤੇ ਯਾਰ ਇਹ ਕੀ ਚੱਕਰ ਹੈ, ਰੇਟ ਘਟਿਆ ਨਹੀਂ ਗਾ ਕੀ? ਅੱਗੇ ਕੱਲ ਘਟ ਗਿਆ ਸੀਗਾ, ਹੈ ਫੇਰ 80 ਤੇ ਆ ਗਿਆ ਕੰਮ।
ਕੱਲ ਮੌਸਮ ਗਰਮ ਹੋ ਗਿਆ ਸੀ ਕਿ ਠੰਡਾ ਹੋ ਗਿਆ ਸੀ?
80 ਰੁਪਏ,
ਕੱਲ ਮੌਸਮ ਠੰਡਾ ਹੋ ਗਿਆ ਸੀ।
80 ਰੁਪਏ ਫੇਰ ਨਿੰਬੂ ਬਈ ਚੜ ਗਿਆ ਗਾ। ਪਤਾ ਨਹੀਂ 10-20 ਰੁਪਏ ਕਿਉਂ ਡਿੱਗਿਆ ਸੀ ਇੱਕ ਦੋ ਖਾਤਰ, ਜਿਹੜਾ ਖਾਤਰ ਵੇ ਫੇਰ 80 ਰੁਪਏ ਨੇੜੇ ਤੇੜੇ ਹੋ ਗਿਆ। ਯਾਰ ਅਦਕਰ ਕਿੱਥੇ ਆ? ਅਦਕਰ ਨਹੀਂ ਥਿਆ ਸਾਨੂੰ ਹੈ।
ਉਹ ਭੈਣ ਚੁੱਪ ਨਹੀਂ, ਗੱਡੀ ਨਹੀਂ ਆਈ ਹਜੇ ਤੱਕ ਅਦਰਕ ਵਾਲੀ।
ਕਮਾਲ ਹੋ ਗਈ, ਸਾਨੂੰ ਸਾਰੀ ਮੰਡੀ 'ਚ ਅਦਕਰ ਨਹੀਂ ਮਿਲਿਆ।
ਹਾਂ, ਗੱਡੀ 'ਚ ਹੈਗੀ ਮੇਰੀ ਬੋਰੀ,
ਸਾਰੀ ਮੰਡੀ 'ਚ ਅਦਕਰ ਨਹੀਂ ਮਿਲਣਾ।
ਮੈਂ ਭੁੱਲ ਹੀ ਗਿਆ ਸੀ ਅਦਰਕ।
ਹਾਂ, ਕੀ ਰੇਟ ਆ ਵੈਸੇ?
ਹੈਗੀ ਮੇਰੀ ਅਦਰਕ। ਅਦਰਕ 120 ਰੁਪਏ ਵਿਕੂਗੀ।
120 ਰੁਪਏ ਕਿਲੋ ਜਿਹੜਾ ਬਈ ਅਦਕਰ। ਸੰਜੂ ਦੀ ਗੱਡੀ ਨਹੀਂ ਆਈ ਹਲੇ, ਸੰਜੂ ਦੀ ਗੱਡੀ ਲੇਟ ਆਉਂਦੀ।
ਲਾਲੀ ਗੱਡੀ ਆ, ਪਤਾ ਕਰੋ ਅਦਰਕ ਵਾਲੀ ਕਿੱਥੇ ਹੈ।
ਹੁਣ ਇਹ ਨਹੀਂ ਪਤਾ ਗੱਡੀ ਕਦੋਂ ਆਊਗੀ, ਉਦੋਂ ਗਾਹਕ ਨਾ ਉੱਠ ਜਾਣ ਕਦੇ ਇਹਦੀ ਗੱਡੀ ਉਦੋਂ ਨੂੰ ਆ ਜੇ। ਵੇਖੋ ਅੱਜ ਆ ਜੇ ਭਲਕ ਆ ਜੇ ਗੱਡੀ।
ਨਹੀਂ, ਅੱਜ ਹੀ ਆਊਗਾ ਨਾ ਕਹਿ।
120 ਰੁਪਏ ਕਿਲੋ। ਤੇ ਕਰੇਲੇ
ਹੁਣ ਦਿੱਤਾ 35 ਵੇਚਿਆ ਸਾਰਾ
ਉਹ ਕਰੇਲੇ 35 ਰੁਪਏ ਕਿਲੋ ਕਰੇਲੇ।
35 ਦੇ।
ਇਹ ਯਾਰ ਕੁਆਲਿਟੀ ਤੇ ਕਿਹੜੀ ਆ ਗਈ ਯਾਰ ਇਹ? ਅਰਵੱਲੀ ਜੀ ਕਦੋਂ ਲੱਗਦੀ?
ਇਹ ਸਹਾਰਨਪੁਰ ਵਾਲੀ ਹੋ ਗਿਆ।
ਇਹ ਸਹਾਰਨਪੁਰ ਵਾਲੀ ਕੁਆਲਿਟੀ ਆ। ਆ ਜਿਹੜੇ ਵਿੱਚ ਵੱਡੇ ਆਏ ਨੇ ਪੱਕੜ ਜੇ ਤੇ ਨਹੀਂ?
ਨਹੀਂ ਬਾਊ ਜੀ, ਜਿਹੜਾ ਮਰਜ਼ੀ ਤੋੜ ਲਾ।
ਅੱਛਾ ਚੱਕ 35 ਰੁਪਏ ਕਿਲੋ ਵੀ ਜਿਹੜਾ ਕਰੇਲਾ ਚੱਲੀ ਜਾਂਦਾ, ਇਹ ਨਹੀਂ ਪੱਕੜ ਜਾ ਵੇਖਣ 'ਚ ਭਾਵੇਂ ਵੱਡੇ ਨਗ ਲੱਗਦੇ ਆ।
ਜਮਾ ਛੱਡ
ਇਹ ਸਹਾਰਨਪੁਰ ਵਾਲਾ ਕਰੇਲਾ ਆ ਗਿਆ ਬਾਈ। ਤੇਰੀ ਮੈਨੂੰ ਲੱਗਦਾ ਭਰਤੀ ਉਹ 15 ਕਿਲੋ ਦੀ 22-23 ਰੁਪਏ, 22-23 ਕਿਲੋ ਦੀ ਭਰਤੀ ਆ ਬਾਈ ਉਹਦੀ, ਤੁਹਾਨੂੰ ਦੱਸ ਦਈਏ।
22, 21, 22 ਕਿਲੋ। ਓਏ ਆਣਾ ਕਰ।
ਸਾਰੇ ਰੇਟ ਫਿਲਹਾਲ ਹੋ ਗਏ, ਅੱਜ ਕੱਲੇ ਸਬਜ਼ੀ ਦੇ ਰੇਟ ਕਰਾਉਣੇ ਸੀਗੇ। ਫਲਾਂ ਦੇ ਰੇਟਾਂ ਲਈ ਵੀਡੀਓ ਲੈ ਕੇ ਮਿੱਤਰੋ ਜਲਦੀ ਹਾਜ਼ਰ ਹੋਵਾਂਗੇ। ਇਹ 12-13 ਮਿੰਟ ਦੀ ਵੀਡੀਓ ਹੋਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰ ਤੇ ਕਮੈਂਟ ਇਹਦਾ ਬੋਰਡ ਵਿਖਾ ਦੀ ਸੰਜੂ ਦਾ ਕਰਾਂ ਦੀ, ਜਿੱਥੇ ਆਪਾਂ ਖੜੇ ਹਾਂ ਲਾਸਟ ਐਂਡ ਨਿਊ ਸਬਜ਼ੀ ਮੰਡੀ ਕੋਟਕਪੂਰਾ। ਤੇ ਗੰਢੇ ਆ, ਆਲੂ ਆ, ਲਸਣ, ਅਦਰਕ, ਟਮਾਟਰ, ਇਹ ਇੱਕ ਵੀਡੀਓ 'ਚ ਅੱਡ ਆਉਣਗੇ ਬਾਈ। ਫਿਲਹਾਲ ਇਹ ਇੱਥੋਂ ਤੱਕ ਹੀ ਰੇਟ ਸੀਗੇ ਸਬਜ਼ੀ ਦੇ, ਸਾਰੇ ਰੇਟ ਆਲ ਓਵਰ ਹੋ ਗਏ ਆਪਣੇ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫਲਾਂ ਦੇ ਰੇਟ ਅੱਡ ਤੇ ਗੰਢੇ, ਲਸਣ, ਅਦਰਕ, ਟਮਾਟਰ ਦੇ ਰੇਟ ਅੱਡ। ਫਿਲਹਾਲ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰਾ ਵੀ।